ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਬੀਤੇ ਕੱਲ punjab ਸਿੱਖਿਆ ਕ੍ਰਾਂਤੀ ਮੁਹਿੰਮ ਦੇ ਅਧੀਨ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਸੀ ਪਠਾਣਾ ਵਿੱਚ ਤਕਰੀਬਨ 7 ਲੱਖ ਦੀ ਚਾਰ ਦੀਵਾਰੀ ਅਤੇ 2 ਲੱਖ ਰੁਪਏ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕਰ ਦਿੱਤਾ। ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਦੀ ਉਚੇਰੀ ਸਿੱਖਿਆ ਤੇ ਵਿਸ਼ੇਸ਼ ਧਿਆਨ ਦੇਣ ਤਾਂ ਜੋ ਉਹ ਬੁਲੰਦੀਆਂ ਨੂੰ ਛੂਹ ਸਕਣ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ punjab ਸਰਕਾਰ ਸਿੱਖਿਆ ਕ੍ਰਾਂਤੀ ਰਾਹੀਂ ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕਰ ਰਹੀ ਹੈ ਅਤੇ ਸਕੂਲਾਂ ਦੇ ਬੁਨਿਆਦੀ ਢਾਂਚੇ ਨੂੰ ਲਗਾਤਾਰ ਹੋਰ ਮਜ਼ਬੂਤ ਕੀਤਾ ਜਾ ਰਿਹਾ ਹੈ ਤਾਂ ਜੋ ਵਿਦਿਆਰਥੀਆਂ ਨੂੰ ਬਿਹਤਰ ਸਿੱਖਿਆ ਪ੍ਰਦਾਨ ਕੀਤੀ ਜਾ ਸਕੇ।
punjab ਸਕੂਲ ਜਿਹੜੀ ਸਾਡੀ ਸਿੱਖਿਆ ਕ੍ਰਾਂਤੀ ਚੱਲਦੀ ਹੈ ਸਕੂਲਾਂ ਦੇ ਵਿੱਚ, punjab ਸਿੱਖਿਆ ਕ੍ਰਾਂਤੀ, punjab ਦੇ ਸਕੂਲਾਂ ਨੂੰ ਅਪਲਿਫਟ ਕਰਨ ਦੇ ਲਈ ਕੰਮ ਹੋ ਰਿਹਾ। ਸੋ ਬਹੁਤ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ, ਹਰਜੋਤ ਬੈਂਸ ਜੀ ਦੇ, ਸਿੱਖਿਆ ਮੰਤਰੀ ਜੀ ਦੇ ਅਤੇ ਸਾਰੇ ਸਾਡੇ ਸਕੂਲ ਦੇ ਸਟਾਫ ਦੇ ਅਤੇ ਲੋਕਾਂ ਦੇ ਜਿਹੜੇ ਰਲ ਕੇ ਸਾਰਾ ਕੰਮ ਕਰ ਰਹੇ ਨੇ। ਇੱਥੇ ਵੀ ਸਕੂਲ ਦੇ ਵਿੱਚ ਅਸੀਂ ਆਏ ਸੀ ਅੱਜ, ਕੰਨਿਆ ਸਕੂਲ ਹੈ ਅਤੇ ਬਾਜ਼ਾਰ ਦੇ ਵਿੱਚ ਪੈਂਦਾ, ਅਤੇ ਆਪਾਂ ਇਹਦੀ ਗਰਾਊਂਡ ਦੀ ਚਾਰ ਦੀਵਾਰੀ ਅਤੇ ਕਮਰਿਆਂ ਦਾ ਜਿਹੜਾ ਸੀਗਾ ਉਹਦੇ ਲਈ ਅੱਜ ਉਦਘਾਟਨ ਕੀਤਾ। ਬਹੁਤ ਅੱਛਾ ਸਕੂਲ ਹੈ, ਬਹੁਤ ਪੁਰਾਣਾ ਸਕੂਲ ਹੈ ਅਤੇ ਮੇਰੇ ਖਿਆਲ ਦੇ ਵਿੱਚ ਆਜ਼ਾਦੀ ਸਮੇਂ ਦਾ ਸਕੂਲ ਹੋਊਗਾ ਇਹ। ਅਤੇ ਬਸ ਪ੍ਰੋਬਲਮ ਸਾਨੂੰ ਇਹ ਹੈ ਥੋੜ੍ਹੀ ਜਿਹੀ ਕਿ ਅੰਦਰ ਚਲਾ ਜਾਂਦਾ ਸ਼ਹਿਰ ਦੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲਿਖਤੀ ਵੀ ਦਿੱਤਾ ਹੋਇਆ ਅਤੇ ਮੰਗ ਵੀ ਕੀਤੀ ਆ, ਬੇਨਤੀ ਕੀਤੀ ਸੀ ਸਾਹਿਬ ਨੂੰ ਕਿ ਇਹਨੂੰ ਆਪਾਂ ਅਗਰ ਸਕੂਲ ਨੂੰ ਬਾਹਰ ਸ਼ਿਫਟ ਕਰ ਲੈਂਦੇ ਹਾਂ ਤਾਂ ਸਾਡੇ ਸਕੂਲ ਦੇ ਵਿੱਚ ਸਟਰੈਂਥ ਵੀ ਅੱਛੀ ਹੋ ਜਾਊਗੀ ਅਤੇ ਸਟਰੀਮ ਵੀ ਸਾਰੇ ਪੂਰੇ ਰਹਿਣਗੇ। ਸੋ ਲੱਗੇ ਹੋਏ ਹਾਂ ਕੋਸ਼ਿਸ਼, ਬਾਕੀ ਤਾਂ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਵੇਂ ਹੋਊਗਾ। ਅਸੀਂ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਸਾਡੀ ਜ਼ਿੰਮੇਵਾਰੀ ਆ। ਸਾਰਾ ਕੁਛ ਹੋ ਲਿਆ, ਹੁਣ ਤੱਕ ਕਿਸੇ ਵੀ ਸਰਕਾਰ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ, ਪਰ ਅਸੀਂ ਸਿੱਖਿਆ ਦੇ ਖੇਤਰ ਧਿਆਨ ਦੇ ਰਹੇ ਹਾਂ। ਇਹ ਪਹਿਲੀ ਵਾਰੀ ਹੋਊਗਾ ਕਿ ਐਮਐਲਏ ਜਾ ਕੇ ਉਦਘਾਟਨ ਕਰਦੇ ਨੇ, ਸਕੂਲਾਂ ਜਾਂਦੇ ਨੇ, ਪ੍ਰਾਇਮਰੀ ਸਕੂਲਾਂ ਜਾਂਦੇ, ਈਵਨ ਮੈਂ ਆਂਗਣਵਾੜੀ ਤੱਕ ਵੀ ਜਾਂਦਾ। ਕਾਰਨ ਕੀ ਆ, ਮੈਨੂੰ ਪਤਾ ਵੀ ਮੇਰੇ ਦੇਸ਼ ਦਾ ਭਵਿੱਖ ਜਿਹੜਾ, ਆਉਣ ਵਾਲਾ ਭਵਿੱਖ ਜਿਹੜਾ ਸਕੂਲਾਂ ਦੇ ਵਿੱਚ ਆ, ਆਂਗਣਵਾੜੀ ਤੋਂ ਸ਼ੁਰੂ ਹੋ ਕੇ ਆ। ਠੀਕ ਆ, ਜੇ ਮਾਂ ਬਾਪ ਜਾਂਦੇ ਨੇ ਕਿਸੇ ਹੋਰ ਇੰਸਟੀਚਿਊਟ 'ਚ, ਉਹਨਾਂ ਦੀ ਇੱਛਾ ਹੈਗੀ ਹੈ, ਪਰ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਬਹੁਤ ਵਧੀਆ ਜਿਹੜੇ ਇਨਫਰਾਸਟਰਕਚਰ ਵੀ ਹੈਗਾ, ਟੀਚਰ ਬਹੁਤ ਵਧੀਆ ਨੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਜੇ ਸਾਡੇ ਟੀਚਰ ਨੇ ਵੱਡੇ ਟੈਸਟ ਪਾਸ ਕਰਕੇ ਟੀਚਰ ਨੇ, ਕੋਈ ਆਮ ਟੀਚਰ ਨਹੀਂ ਹੈਗੇ। ਸੋ ਪੜ੍ਹਾਉਣਾ ਚਾਹੁੰਦੇ ਨੇ, ਸ਼ੌਂਕ ਨਾਲ ਪੜ੍ਹਾਉਂਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਾਡੀ punjab ਸਿੱਖਿਆ ਕ੍ਰਾਂਤੀ ਹੈ ਹੋਰ ਅੱਗੇ ਵਧੇ ਅਤੇ ਲੋਕ ਲਹਿਰ ਬਣੇ ਅਤੇ ਲੋਕ ਜਿਹੜੇ ਨੇ ਉਹ ਸਾਡੇ ਇਹਨਾਂ ਸਰਕਾਰੀ ਸੰਸਥਾਵਾਂ ਦੇ ਨਾਲ ਜੁੜਨ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਬੀਤੇ ਕੱਲ punjab ਸਿੱਖਿਆ ਕ੍ਰਾਂਤੀ ਮੁਹਿੰਮ ਦੇ ਅਧੀਨ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਸੀ ਪਠਾਣਾ ਵਿੱਚ ਤਕਰੀਬਨ 7 ਲੱਖ ਦੀ ਚਾਰ ਦੀਵਾਰੀ ਅਤੇ 2 ਲੱਖ ਰੁਪਏ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕਰ ਦਿੱਤਾ।
ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਦੀ ਉਚੇਰੀ ਸਿੱਖਿਆ ਤੇ ਵਿਸ਼ੇਸ਼ ਧਿਆਨ ਦੇਣ ਤਾਂ ਜੋ ਉਹ ਬੁਲੰਦੀਆਂ ਨੂੰ ਛੂਹ ਸਕਣ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ punjab ਸਰਕਾਰ ਸਿੱਖਿਆ ਕ੍ਰਾਂਤੀ ਰਾਹੀਂ ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕਰ ਰਹੀ ਹੈ ਅਤੇ ਸਕੂਲਾਂ ਦੇ ਬੁਨਿਆਦੀ ਢਾਂਚੇ ਨੂੰ ਲਗਾਤਾਰ ਹੋਰ ਮਜ਼ਬੂਤ ਕੀਤਾ ਜਾ ਰਿਹਾ ਹੈ ਤਾਂ ਜੋ ਵਿਦਿਆਰਥੀਆਂ ਨੂੰ ਬਿਹਤਰ ਸਿੱਖਿਆ ਪ੍ਰਦਾਨ ਕੀਤੀ ਜਾ ਸਕੇ।
punjab ਸਕੂਲ ਜਿਹੜੀ ਸਾਡੀ ਸਿੱਖਿਆ ਕ੍ਰਾਂਤੀ ਚੱਲਦੀ ਹੈ ਸਕੂਲਾਂ ਦੇ ਵਿੱਚ, punjab ਸਿੱਖਿਆ ਕ੍ਰਾਂਤੀ, punjab ਦੇ ਸਕੂਲਾਂ ਨੂੰ ਅਪਲਿਫਟ ਕਰਨ ਦੇ ਲਈ ਕੰਮ ਹੋ ਰਿਹਾ। ਤੋ ਬਹੁਤ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ, ਹਰਜੋਤ ਬੈਂਸ ਜੀ ਦੇ, ਸਿੱਖਿਆ ਮੰਤਰੀ ਜੀ ਦੇ ਤੇ ਸਾਰੇ ਸਾਡੇ ਸਕੂਲ ਦੇ ਸਟਾਫ ਦੇ ਤੇ ਲੋਕਾਂ ਦੇ ਜਿਹੜੇ ਰਲ ਕੇ ਸਾਰਾ ਕੰਮ ਕਰ ਰਹੇ ਨੇ। ਇੱਥੇ ਵੀ ਸਕੂਲ ਦੇ ਵਿੱਚ ਅਸੀਂ ਆਏ ਸੀ ਅੱਜ, ਕੰਨਿਆ ਸਕੂਲ ਹੈ ਤੇ ਬਾਜ਼ਾਰ ਦੇ ਵਿੱਚ ਪੈਂਦਾ, ਤੇ ਆਪਾਂ ਇਹਦੀ ਗਰਾਊਂਡ ਦੀ ਚਾਰ ਦੀਵਾਰੀ ਤੇ ਕਮਰਿਆਂ ਦਾ ਜਿਹੜਾ ਸੀਗਾ ਉਹਦੇ ਲਈ ਅੱਜ ਉਦਘਾਟਨ ਕੀਤਾ। ਤੇ ਬਹੁਤ ਅੱਛਾ ਸਕੂਲ ਹੈ, ਬਹੁਤ ਪੁਰਾਣਾ ਸਕੂਲ ਹੈ ਤੇ ਮੇਰੇ ਖਿਆਲ ਦੇ ਵਿੱਚ ਆਜ਼ਾਦੀ ਸਮੇਂ ਦਾ ਸਕੂਲ ਹੋਊਗਾ ਇਹ। ਤੇ ਬਸ ਪ੍ਰੋਬਲਮ ਸਾਨੂੰ ਇਹ ਹੈ ਥੋੜ੍ਹੀ ਜਿਹੀ ਕਿ ਅੰਦਰ ਚਲਾ ਜਾਂਦਾ ਸ਼ਹਿਰ ਦੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲਿਖਤੀ ਵੀ ਦਿੱਤਾ ਹੋਇਆ ਤੇ ਮੰਗ ਵੀ ਕੀਤੀ ਆ, ਬੇਨਤੀ ਕੀਤੀ ਸੀ ਸਾਹਿਬ ਨੂੰ ਕਿ ਇਹਨੂੰ ਆਪਾਂ ਅਗਰ ਸਕੂਲ ਨੂੰ ਬਾਹਰ ਸ਼ਿਫਟ ਕਰ ਲੈਂਦੇ ਹਾਂ ਤਾਂ ਸਾਡੇ ਸਕੂਲ ਦੇ ਵਿੱਚ ਸਟਰੈਂਥ ਵੀ ਅੱਛੀ ਹੋ ਜਾਊਗੀ ਤੇ ਸਟਰੀਮ ਵੀ ਸਾਰੇ ਪੂਰੇ ਰਹਿਣਗੇ। ਤੋ ਲੱਗੇ ਹੋਏ ਹਾਂ ਕੋਸ਼ਿਸ਼, ਬਾਕੀ ਤਾਂ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਵੇਂ ਹੋਊਗਾ। ਅਸੀਂ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਸਾਡੀ ਜ਼ਿੰਮੇਵਾਰੀ ਆ। ਸਾਰਾ ਕੁਛ ਹੋ ਲਿਆ, ਹੁਣ ਤੱਕ ਕਿਸੇ ਵੀ ਸਰਕਾਰ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ, ਪਰ ਅਸੀਂ ਸਿੱਖਿਆ ਦੇ ਖੇਤਰ ਧਿਆਨ ਦੇ ਰਹੇ ਹਾਂ। ਇਹ ਪਹਿਲੀ ਵਾਰੀ ਹੋਊਗਾ ਕਿ MLA ਜਾ ਕੇ ਉਦਘਾਟਨ ਕਰਦੇ ਨੇ, ਸਕੂਲਾਂ ਜਾਂਦੇ ਨੇ, ਪ੍ਰਾਇਮਰੀ ਸਕੂਲਾਂ ਜਾਂਦੇ, ਈਵਨ ਮੈਂ ਆਂਗਣਵਾੜੀ ਤੱਕ ਵੀ ਜਾਂਦਾ। ਕਾਰਨ ਕੀ ਆ, ਮੈਨੂੰ ਪਤਾ ਵੀ ਮੇਰੇ ਦੇਸ਼ ਦਾ ਭਵਿੱਖ ਜਿਹੜਾ, ਆਉਣ ਵਾਲਾ ਭਵਿੱਖ ਜਿਹੜਾ ਸਕੂਲਾਂ ਦੇ ਵਿੱਚ ਆ, ਆਂਗਣਵਾੜੀ ਤੋਂ ਸ਼ੁਰੂ ਹੋ ਕੇ ਆ। ਠੀਕ ਆ, ਜੇ ਮਾਂ-ਬਾਪ ਜਾਂਦੇ ਨੇ ਕਿਸੇ ਹੋਰ ਇੰਸਟੀਚਿਊਟ 'ਚ, ਉਹਨਾਂ ਦੀ ਇੱਛਾ ਹੈਗੀ ਹੈ, ਪਰ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਬਹੁਤ ਵਧੀਆ ਜਿਹੜੇ ਇਨਫਰਾਸਟਰਕਚਰ ਵੀ ਹੈਗਾ, ਟੀਚਰ ਬਹੁਤ ਵਧੀਆ ਨੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਜੇ ਸਾਡੇ ਟੀਚਰ ਨੇ ਵੱਡੇ ਟੈਸਟ ਪਾਸ ਕਰਕੇ ਟੀਚਰ ਨੇ, ਕੋਈ ਆਮ ਟੀਚਰ ਨਹੀਂ ਹੈਗੇ। ਸੋ ਪੜ੍ਹਾਉਣਾ ਚਾਹੁੰਦੇ ਨੇ, ਸ਼ੌਂਕ ਨਾਲ ਪੜ੍ਹਾਉਂਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਾਡੀ punjab ਸਿੱਖਿਆ ਕ੍ਰਾਂਤੀ ਹੈ ਹੋਰ ਅੱਗੇ ਵਧੇ ਤੇ ਲੋਕ ਲਹਿਰ ਬਣੇ ਤੇ ਲੋਕ ਜਿਹੜੇ ਨੇ ਉਹ ਸਾਡੇ ਇਹਨਾਂ ਸਰਕਾਰੀ ਸੰਸਥਾਵਾਂ ਦੇ ਨਾਲ ਜੁੜਨ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।